ਹਾਂਜੀ ਦੋਸਤੋ, ਅੱਜ ਖੜੇ ਆ ਜੀ ਪਿੰਡ ਪੂਹਲਾ, ਬਾਈ ਜਗਸੀਰ ਸਿੰਘ ਦੇ ਘਰੇ ਆਪਾਂ ਵੀਡੀਓ ਬਣਾ ਰਹੇ ਆ ਤੇ ਬਾਜੀਗਰ ਬਸਤੀ ਦੇ ਵਿੱਚ ਬਾਈ ਦਾ ਘਰ ਹੈ ਨਹਿਰ ਦੇ ਨਾਲ। ਤੇ ਤਿੰਨ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜਰੂਰ ਬਾਈ ਦੇ ਨਾਲ ਕਰੋ ਸੰਪਰਕ। ਪਹਿਲੇ ਨੰਬਰ ਤੇ ਖੀਰੀ ਕੱਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੱਦ ਮਿੱਤਰੋ ਨਾਰਮਲ ਹੈ ਤੇ
ਡਾਕਟਰ ਦਾ ਨੰਬਰ ਵੀ ਦੇ ਦਾਂਗੇ।
ਕੋਈ ਨਹੀਂ, ਬਹੁਤ ਹੀ ਮਿੱਤਰੋ ਸਿੰਗਾਂ ਦੀ ਬਣਤਰ ਬਹੁਤ ਸੋਹਣੀ, ਕੁੰਡੇ ਸਿੰਗ, ਫੇਸ ਕੁਆਲਿਟੀ ਬਹੁਤ ਚੰਗੀ ਹੈ। ਇਹਨੂੰ ਤੋਰੋ ਜੀ, ਫਿਰ ਆਪਾਂ ਦੂਜੇ ਪਸ਼ੂ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਜਿਹਦੇ 'ਚ ਇੱਕ ਮਿੱਤਰੋ ਆਹ ਕੱਟੀ ਹੈ ਤੇ ਇੱਕ ਝੋਟੀ ਆ ਤੇ ਇੱਕ ਤੋਕੜ ਮੱਝ ਹੈ। ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਚੰਗੀ ਸਮੀ ਵੀ ਹੈ। ਬਾਈ ਤਾਂ ਕਹਿੰਦਾ ਵੀ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਪਰ ਜਾਂ ਤਾਂ ਸੋਟੀ ਦੇ ਟੀਕਾ ਭਰਾਤਾ। ਹਜੇ ਮਿੱਤਰੋ ਜੇ ਚੰਗੀ ਸਾਂਭ ਸੰਭਾਲ ਦੇ ਨਾਲ ਦੋ ਢਾਈ ਮਹੀਨੇ ਹਜੇ ਟੀਕੇ ਦੇ ਯੋਗ ਨਹੀਂ, ਕਿਉਂਕਿ ਜਿਹੜਾ ਆਪਣਾ ਤਜਰਬਾ ਹੈ, ਕਿਉਂਕਿ ਛੋਟੇ ਪਸ਼ੂ ਦੇ ਮਿੱਤਰੋ ਜਦੋਂ ਆਪਾਂ ਟੀਕਾ ਭਰਾਉਂਦੇ ਹਾਂ ਦੇ ਵਿੱਚ ਬਾਅਦ ਦੇ ਵਿੱਚ ਮਿੱਤਰੋ ਸਮੱਸਿਆ ਹੁੰਦੀ ਹੈ। ਨਾਲ ਦੇ ਰੇਟ ਦੱਸਦੇ ਜਾ ਕੇ ਪਹਿਲਾਂ
ਇਹਦਾ ਬਾਈ ਪੈਂਹਠ ਹਜ਼ਾਰ, ਇਹਦਾ ਪੰਜਾਹ ਹਜ਼ਾਰ ਬਾਈ।
ਇਹਦਾ ਪਹਿਲਾਂ ਪੰਜਾਹ ਹਜ਼ਾਰ ਮੁੱਲ ਆ ਮਿੱਤਰੋ, ਤੇ ਫੇਸ ਕੁਆਲਿਟੀ ਸਰੀਰ ਪੱਖੋਂ ਬਹੁਤ ਸੋਹਣੀ ਹੈ, ਚੰਗੀ ਸਮੀ ਵੀ ਹੈ। ਤੇ ਟੀਕਾ ਭਰੇ ਨੂੰ ਮਹੀਨਾ ਹੋ ਗਿਆ।
ਹਾਂ ਬਾਈ, ਇੱਕ ਫਰਵਰੀ ਦਾ ਭਰਿਆ ਹੈਗਾ।
ਓਕੇ, ਇੱਕ ਫਰਵਰੀ ਦਾ ਬਾਈ ਕਹਿੰਦਾ ਵੀ ਟੀਕਾ ਭਰਿਆ ਵਾ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਤੇ ਇਹ ਮਿੱਤਰੋ ਦੋ ਦੰਦ ਝੋਟੀ ਹੈ, ਵੱਡੇ ਕੱਦ ਕਾਠ ਵਾਲੀ ਹੈ, ਚੰਗੇ ਵਜਨ ਵਾਲੀ ਹੈ, ਕੋਈ ਫੋਟ ਸਾਖ ਇਹਦੇ ਇਹਦੇ ਵੀ ਭਰਿਆ ਵਾ ਟੀਕਾ।
ਹਾਂਜੀ ਬਾਈ, ਇਹ ਵੀ ਭਰਿਆ ਹੋਇਆ ਹੈਗਾ।
ਓਕੇ ਜੀ। ਤੇ ਇਹਦਾ ਰੇਟ ਕੀ ਕਰਤਾ ਜੀ?
ਪੈਂਹਠ ਹਜ਼ਾਰ ਬਾਈ।
ਪੈਂਹਠ ਹਜ਼ਾਰ। ਇਹ ਮੂੰਹੋਂ ਦੋ ਦੰਦ, ਇਹਦੇ ਕਦੋਂ ਕੁ ਦਾ ਟੀਕਾ ਭਰਿਆ ਵਾ?
ਹਾਂਜੀ ਬਾਈ, ਇਹਦਾ ਬਾਈ ਵੀਹ ਕੁ ਦਿਨ ਹੀ ਹੋਇਆ ਇਹਦੇ ਵੀ ਟੀਕਾ ਭਰਨ।
ਵੀਹ ਦਿਨ।
ਹੂੰ
ਓਕੇ, ਵੀ ਆਪਾਂ ਤਾਂ ਖਾਲੀ ਕਹਿ ਕੇ ਦੇਣੀ ਆ, ਠੀਕ ਹੈ।
ਹਾਂਜੀ ਬਾਈ, ਹਾਂਜੀ ਬਾਈ, ਅਗਲੇ ਦੀ ਕਿਸਮਤ ਆ ਬਾਈ।
ਤੇ ਅਗਲਾ ਉਹ ਮਹੀਨਾ ਵੀਹ ਦਿਨ ਦੇਖ ਲੈ ਜ਼ਰੂਰ, ਵੀ ਜਾਣ ਸਾਰ ਕੋਈ ਦਵਾਈ ਨਾ ਦੇਵੇ।
ਹਾਂਜੀ ਬਾਈ, ਡਾਕਟਰ ਦਾ ਬਾਈ ਨੰਬਰ ਹੀ ਵੀ ਦੇਵਾਂਗੇ ਆਪਾਂ, ਜਿਹਨਾਂ ਤੋਂ ਭਰਵਾਈ ਆ, ਗਰੰਟੀ ਆ ਆਪਣੀ, ਜਿਹਨੇ ਭਰਵਾਈ ਕੋਈ ਆਪਾਂ ਉਹ ਨਹੀਂ ਕਰਨਾਗਾ, ਝੂਠ ਬੋਲ ਕੇ ਨਹੀਂ ਦੇਣੀ, ਡਾਕਟਰ ਦਾ ਨੰਬਰ ਦੇਵਾਂਗੇ ਆਪਾਂ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ। ਹਾਂ, ਵੀ ਲੈ ਕੇ ਦੇਣੀ ਆ ਖਾਲੀ ਕਰਕੇ ਆ, ਠੀਕ ਹੈ, ਕਿਉਂਕਿ ਮਹੀਨੇ ਦਾ ਵੀਹ ਦਿਨ ਦਾ ਕੋਈ ਅੱਗੇ ਕਿਸਮਤ ਹੈ।
ਹਾਂ ਬਾਈ, ਅੱਗੇ ਦੇਖੋ ਅਗਲੇ ਦੀ ਕਿਸਮਤ ਆ। ਹਾਂ
ਠੀਕ ਹੈ। ਤੇ ਇਹ ਮੂੰਹੋਂ ਖੀਰੀ ਹੈ ਮਿੱਤਰੋ, ਉਹ ਮੂੰਹੋਂ ਦੋ ਦੰਦ ਹੈ ਤੇ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਉਹਦੇ ਵੀਹ ਦਿਨ ਹੋ ਗਏ ਟੀਕਾ ਭਰੇ ਨੂੰ।
ਹਾਂ ਬਾਈ, ਇਹ ਰੋਸ ਹੂੰ ਹੂੰ
ਠੀਕ ਹੈ। ਅੱਗੇ ਆ ਗਈ ਤੋਕੜ, ਕਿੰਨਾ ਕੁ ਦੁੱਧ ਹੈ ਜੀ ਇਹਦਾ?
ਇਸ ਲਈ ਬਾਈ ਚਾਰ ਤੋਂ ਪੰਜ ਲੀਟਰ ਦੁੱਧ ਆ।
ਠੀਕ ਹੈ, ਕਦੋਂ ਪਹਿਲਾ ਸੂਆ ਸੂਈ ਵੀ ਹੈ?
ਹਾਂ ਬਾਈ, ਹੁਣ ਦੂਜੇ ਸੂਆ ਹੈ।
ਓਕੇ, ਤੇ ਇਹਦੇ ਟੀਕਾ ਲੱਗਿਆ ਵਾ?
ਹਾਂ ਬਾਈ, ਸੱਤ ਫਰਵਰੀ ਦਾ ਟੀਕਾ ਭਰਿਆ ਬਾਈ ਇਹਦੇ।
ਇਹਦੇ ਵੀ ਸੱਤ ਫਰਵਰੀ ਦਾ ਟੀਕਾ।
ਹਾਂ,
ਓਕੇ,
ਸੀਲ ਆ ਬਾਈ ਤੇ ਕੱਟੀ ਆ।
ਠੀਕ ਹੈ। ਮਗਰ ਕੱਟੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਮਿੱਤਰੋ ਠੀਕ ਆ ਸੀ, ਪਰ ਸਰੀਰ ਪੱਖੋਂ ਫਿੱਕੀ ਜ਼ਰੂਰ ਹੈ। ਬੰਦ ਜੀ ਬੰਦ। ਕੱਦ ਕਾਠ ਮਿੱਤਰੋ ਸੋਹਣਾ, ਸਰੀਰ ਪੱਖੋਂ ਫਿੱਕੀ ਜ਼ਰੂਰ ਆ। ਫਿਰ ਆਪਾਂ ਕਹਿੰਦੇ ਆ ਕਿੰਨਾ ਕੁ ਦੁੱਧ ਹੈ?
ਚਾਰ ਤੋਂ ਪੰਜ ਲੀਟਰ ਦੁੱਧ ਆ ਬਾਈ।
ਚਾਰ ਤੋਂ ਪੰਜ ਲੀਟਰ ਦੁੱਧ ਹੈ।
ਹਾਂਜੀ ਬਾਈ,
ਤੇ ਕਿੰਨੀ ਫਰਵਰੀ ਨੂੰ ਟੀਕਾ ਭਰਿਆ ਵਾ?
ਸੱਤ ਫਰਵਰੀ ਨੂੰ ਬਾਈ।
ਸੱਤ ਫਰਵਰੀ ਨੂੰ। ਠੀਕ ਹੈ। ਪਹਿਲੇ ਸੂਏ ਮਿੱਤਰੋ ਸੂਈ ਵੀ ਹੈ ਤੇ ਦੂਜੀ ਦੀ ਖਾਤਰ ਟੀਕਾ ਭਰਿਆ ਤੇ ਆਹ ਮਗਰ ਮਿੱਤਰੋ ਕੱਟੀ ਆ।
ਠੀਕ ਹੈ, ਮਾੜਾ ਥਾਂ ਜੇ ਦਿਖਾ ਦੇ ਫੜੀ ਮੂਹਰੋਂ ਮੂਹਰੋਂ ਕੂਰ ਮੂਹਰੋਂ ਰੋਕ ਲਾ ਮਾੜਾ ਜਿਹਾ।
ਹਾਂਜੀ ਬਾਈ।
ਖੜ ਜਾ ਖੜ ਜਾ ਖੜ ਜਾ ਕਮਲ ਗਿਆ ਖੜ ਜਾ। ਠੀਕ ਹੈ, ਕੋਈ ਫੋਟ ਨਹੀਂ ਸਾਖ ਨਹੀਂ ਹੈ ਨਾ।
ਹਾਂਜੀ ਬਾਈ।
ਇਹਦਾ ਰੇਟ ਕੀ ਕਰਤਾ ਜੀ?
ਬਾਈ ਉਹਦੇ ਨਾਲ ਹੀ ਦੇਣੀ ਆ ਜੀ।
ਨਹੀਂ, ਮੱਝ ਇੱਕ ਮੱਝ ਦਾ ਕੀ ਰੇਟ ਕਰਤਾ?
ਇਹਦਾ ਸੱਤਰ ਹਜ਼ਾਰ ਬਾਈ ਦੋਨਾਂ ਦਾ।
ਸੱਤਰ ਹਜ਼ਾਰ।
ਹਾਂ, ਕੱਟੀ ਨਾਲ ਆ ਬਾਈ।
ਚਾਰ ਕਿਲੋ ਦੁੱਧ ਹੈ, ਕੱਟੀ ਤੇ ਮਿਲਦੀ ਹੈ ਕਿ ਬਿਨਾਂ ਕੱਟੀ ਤੋਂ?
ਬਿਨਾਂ ਕੱਟੀ ਤੋਂ ਮਿਲਦੀ ਆ ਬਾਈ।
ਬਿਨਾਂ ਕੱਟੀ ਤੋਂ ਮਿਲਦੀ ਹੈ, ਦੋ ਦੋ ਕਿਲੋ ਦੋਨੇ ਟਾਈਮ ਮਿਲਦੀ ਹੈ।
ਹਾਂਜੀ ਬਾਈ।
ਚਾਰ ਕਿਲੋ ਦੁੱਧ ਹੈ।
ਚਾਰ ਕਿਲੋ ਦੁੱਧ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਬਾਹਠ ਅੱਠ ਸੌ ਦੋ ਵੀਹ ਚਾਰ ਸੌ ਛਿਆਲੀ।
ਬਾਹਠ ਬਾਹਠ ਅੱਠ ਸੌ ਦੋ ਵੀਹ ਚਾਰ ਸੌ ਛਿਆਲੀ।
ਵੀਹ ਚਾਰ ਸੌ ਛਿਆਲੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਇਹਨਾਂ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਜਰੂਰ ਮਿੱਤਰੋ ਕਰੋ ਸੰਪਰਕ। ਪਿੰਡ ਮਿੱਤਰੋ ਬਾਈ ਦਾ ਹੈਗਾ ਪੂਲਾ, ਤਹਿਸੀਲ ਹੈਗਾ ਜੀ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।